ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਇੱਕ ਜਿਹੜੀ ਤਾਜ਼ੀ ਘਟਨਾ ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਆ, ਸੋ ਪਿੰਡ ਲਹਿਰਾ ਸੂੰਦਾ ਬਠਿੰਡਾ ਜ਼ਿਲ੍ਹੇ ਦਾ ਪਿੰਡ ਪੈਂਦਾ, ਜਿੱਥੇ ਇੱਕ ਦਲਿਤ ਪਰਿਵਾਰ ਦੇ ਬੱਚੇ ਨੂੰ ਜਿਹੜਾ ਗੰਨੇ ਦੇ ਨਾਲ ਹੀ ਕੁੱਟ-ਕੁੱਟ ਮਾਰਤਾ। ਗਲਤੀ ਉਹਦੀ ਇੰਨੀ ਸੀ ਕਿ ਉਹ ਰਾਹ ਤੇ ਜਾ ਰਿਹਾ ਸੀ ਰਸਤੇ ਦੇ ਵਿੱਚ, ਤੇ ਉੱਥੇ ਜਿਹੜਾ ਪਿਸ਼ਾਬ ਕਰਨ ਉਤਰਿਆ, ਉਹਨੇ ਦੇਖਿਆ ਵੀ ਚਲੋ ਉਹਦਾ ਦਿਲ ਕੀਤਾ ਵੀ ਮੈਂ ਗੰਨਾ ਖਾ ਲਵਾਂ। ਚਲੋ ਜੇਕਰ ਪੁੱਛੇ ਬਗੈਰ ਗੰਨਾ ਪੁੱਟ ਲਿਆ ਸੀ ਤਾਂ ਉਸ ਘੜੰਮ ਚੌਧਰੀ ਨੂੰ ਚਾਹੀਦਾ ਸੀ ਕਿ ਆਪਾਂ ਕੋਈ ਪੰਚਾਇਤ ਕਰਦੇ ਜਾਂ ਹੋਰ ਕੋਈ ਜਿਹੜੇ ਮੋਹਤਬਾਰ ਵਿਅਕਤੀਆਂ ਨੂੰ ਦੱਸਦੇ, ਪਰ ਉਹ ਹੰਕਾਰੀ, ਜਾਤੀ ਹੰਕਾਰੀ ਲੋਕ ਜਿਹੜੇ ਆ, ਉਹ ਜਿਹੜੇ ਇਸ ਤਰ੍ਹਾਂ ਜਿਹੜੀ ਘਿਨਾਉਣੇ ਅੰਜਾਮ ਦਿੰਦੇ ਆ। ਤੁਸੀਂ ਪੰਜਾਬ ਦੇ ਵਿੱਚ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਆਂ ਵੀ ਪੰਜਾਬ ਦੇ ਵਿੱਚ ਪਹਿਲਾਂ ਵੀ ਜਿਹੜਾ ਦਲਿਤਾਂ ਦੇ ਉੱਤੇ ਅਤਿਆਚਾਰ ਹੁੰਦਾ ਆਇਆ, ਤੇ ਹੁਣ ਇਹ ਜਿਹੜੀ ਨਵੀਂ ਤਸਵੀਰ ਜਿਹੜੀ ਸਾਹਮਣੇ ਆ ਰਹੀ ਆ ਨਿਕਲ ਕੇ ਬਠਿੰਡੇ ਜ਼ਿਲ੍ਹੇ ਦੀ ਜਿਹੜੀ ਤਸਵੀਰ ਆ ਕਿ ਉਹ ਇੱਕ ਇਕਲੌਤਾ ਜਿਹੜਾ ਬੱਚਾ ਸੀਗਾ ਆਪਣੇ ਮਾਪੇ ਦਾ, ਤੇ ਉਹਨੂੰ ਇੱਕ ਘੜੰਮ ਚੌਧਰੀ ਵੱਲੋਂ ਜਿਹਦੇ ਵਿੱਚ ਜਿਹੜਾ ਜਾਤੀ ਹੰਕਾਰ ਦਾ ਕੀਲਾ ਸੀਗਾ, ਤੇ ਉਹਨੇ ਦਿਖਾਤਾ, ਜ਼ਾਹਰ ਕਰ ਦਿੱਤਾ ਕਿ ਅਸੀਂ ਇੱਕ ਗੰਨੇ ਦੇ ਕਰਕੇ ਜਿਹੜਾ ਇੱਕ ਵਿਅਕਤੀ ਨੂੰ ਮਾਰ ਸਕਦੇ ਹਾਂ। ਸੋ ਮੈਂ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਬੇਨਤੀ ਕਰਦਾ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ ਕਿ ਇਸ ਘੜੰਮ ਚੌਧਰੀ ਔਰ ਦੱਸਿਆ ਜਾ ਰਿਹਾ ਇਸ ਦਾ ਲੜਕਾ ਵੀ ਨਾਲ ਸੀ, ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਐਸਸੀ ਐਕਟ ਲਵਾਇਆ ਲਗਾਇਆ ਜਾਵੇ ਤੇ ਹੋਰ ਜਿਹੜੀਆਂ ਕਤਲ ਦੀਆਂ ਧਾਰਾਵਾਂ ਸਹਿਤ ਇਹਨਾਂ ਦੇ ਉੱਤੇ ਪਰਚਾ ਦਰਜ ਕਰਕੇ ਤੁਰੰਤ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਕਿਉਂਕਿ ਤਾਂ ਜਦੋਂ ਕਿਤੇ ਨਾ ਕਿਤੇ ਸਾਡੇ ਲੋਕ ਪਹਿਲਾਂ ਵੀ ਮਸਲੇ ਹੁੰਦੇ ਰਹੇ ਆ, ਇਹਨਾਂ ਘੜੰਮ ਚੌਧਰੀਆਂ ਨੇ ਸਾਡੇ ਲੋਕਾਂ ਤੇ ਐਸੀ ਸਮਾਜ ਤੇ ਜਿਹੜਾ ਤਸੱਦਦ ਕੀਤਾ, ਤੇ ਸਾਡੇ ਕੁਝ ਲੋਕ ਜਿਹੜਾ ਇਹਨਾਂ ਦਾ ਰਾਜੀਨਾਮਾ ਕਰ ਲੈਂਦੇ ਆ ਕੁਝ ਪੈਸਿਆਂ ਦੇ ਕਾਰਨ। ਤੇ ਬਲਕਿ ਮੈਂ ਕਹਿਣਾ ਚਾਹੁੰਦਾ ਆ ਕਿ ਇਸ ਘਟਨਾ ਦੇ ਵਿੱਚ ਉਹ ਨੌਜਵਾਨ ਹੀ ਨਹੀਂ ਇਕੱਲਾ ਮਾਰਿਆ ਗਿਆ, ਉਸ ਦਾ ਪਰਿਵਾਰ ਵੀ ਜਿਹੜਾ ਜੀਂਦੇ ਜੀ ਮਾਰਿਆ ਗਿਆ, ਕਿਉਂਕਿ ਉਹ ਇਕੱਲਾ ਨੌਜਵਾਨ ਸੀ ਤੇ ਅੱਗੇ ਉਹਦਾ ਜਿਹੜਾ ਮਾਂ ਪਿਓ ਆ ਉਹਨਾਂ ਦਾ ਕੋਈ ਸਹਾਰਾ ਨਹੀਂ ਰਿਹਾ। ਤੇ ਇਸ ਕਰਕੇ ਜਿਹੜਾ ਵੀ ਮੇਰਾ ਸਮਾਜ ਦੇ ਲੋਕ ਉੱਥੇ ਨਜ਼ਦੀਕ ਰਹਿੰਦੇ ਆ ਸਾਰੇ, ਪਹਿਲਾਂ ਤਾਂ ਉਹਨਾਂ ਦੀ ਆਪਾਂ ਸਾਰੇ ਹੈਲਪ ਲਈ ਚੱਲੀਏ ਤਾਂ ਜੋ ਉਸ ਪਰਿਵਾਰ ਨੂੰ ਜਿਹੜਾ ਆਪਾਂ ਆਪਣੀ ਸ਼ਕਤੀ ਜਿਹੜੀ ਦਿਖਾਈਏ ਕਿ ਅਸੀਂ ਐਸਸੀ ਸਮਾਜ ਕਿਸੇ ਨਾਲੋਂ ਘੱਟ ਨਹੀਂ। ਤੇ ਸੁਣਨ ਦੇ ਵਿੱਚ ਆਇਆ ਕਿ ਜਿਹੜਾ ਪਹਿਲਾਂ ਵੀ ਉਹਨੇ ਕੋਈ ਇਦਾਂ ਦਾ ਘੜੰਮ ਚੌਧਰੀ ਸੀਗਾ, ਪਹਿਲਾਂ ਵੀ ਉਹਨੇ ਕੋਈ ਕਤਲ ਕੁਤਲ ਕੀਤਾ ਹੋਇਆ ਸੀ, ਪਰ ਇਸ ਨੌਜਵਾਨ ਦੇ ਜਾਣ ਨਾਲ ਜਿਹੜਾ ਇੱਕ ਸਿੱਧ ਹੋਇਆ ਕਿ ਅੱਜ ਵੀ ਜਿਹੜਾ ਜਿਹੜਾ ਜਾਤੀ ਵਿਤਕਰਾ ਆ, ਪੰਜਾਬ ਦੇ ਵਿੱਚ ਪਨਪ ਰਿਹਾ ਤੇ ਅੱਜ ਵੀ ਇਹਨਾਂ ਘੜੰਮ ਚੌਧਰੀਆਂ ਦੇ ਦਲਿਤ ਸਮਾਜ, ਐਸਸੀ ਸਮਾਜ ਔਰ ਪਛੜਿਆਂ ਵਰਗ ਦੇ ਲਈ ਅੱਜ ਵੀ ਜਿਹੜਾ ਆਦਰ ਸਤਿਕਾਰ ਨਹੀਂ ਹੈ। ਕਦੇ ਤਾਂ ਇਹਨਾਂ ਜਾਤੀ ਘੜੰਮ ਚੌਧਰੀਆਂ ਵੱਲੋਂ ਸਾਡੇ ਰਹਿਬਰਾਂ ਲਈ ਅਪਮਾਨਜਨਕ ਸ਼ਬਦ ਬੋਲੇ ਜਾਂਦੇ ਆ ਤੇ ਕਦੇ ਸਾਡੇ ਐਸਸੀ ਸਮਾਜ ਨੂੰ ਮਾੜਾ ਬੋਲਿਆ ਜਾਂਦਾ। ਸੋ ਜਿੱਥੇ ਸਾਡੀ ਜਥੇਬੰਦੀ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਹਮੇਸ਼ਾ ਹੱਕਾਂ ਲਈ ਧੱਕੇਸ਼ਾਹੀ ਖਿਲਾਫ ਲੜਦੀ ਹੈ ਤੇ ਅਸੀਂ ਵੀ ਇਸ ਘਟਨਾ ਦੀ ਜਿਹੜੀ ਤਿੱਖੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਔਰ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਰੰਤ ਇਹਨਾਂ ਨੂੰ ਜਿਹੜਾ ਪਰਚਾ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਪੂਰੇ ਪੰਜਾਬ ਦੇ ਐਸਸੀ ਸਮਾਜ ਨੂੰ ਜਿਹੜਾ ਉੱਥੇ ਪਹੁੰਚ ਕੇ ਜਿਹੜਾ ਸੰਘਰਸ਼ ਕਰੇਗਾ ਤੇ ਜਿਸ ਦੀ ਜ਼ਿੰਮੇਵਾਰੀ ਜਿਹੜੀ ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ ਦੀ ਹੋਵੇਗੀ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।